ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇੱਕ ਵਾਰ ਇੱਕ ਬਿਰਧ ਮਾਤਾ ਜੀ ਤੇ ਉਸ ਦਾ ਛੋਟਾ ਜਿਹਾ ਪਰਿਵਾਰ ਇੱਕ ਪਿੰਡ ਦੇ ਵਿੱਚ ਰਹਿੰਦੇ ਸਨ। ਮਾਤਾ ਜੀ ਦੇ ਪਤੀ ਦੀ ਮੌਤ ਹੋ ਚੁੱਕੀ ਸੀ। ਇੱਕ ਪੁੱਤਰ ਸੀ ਜਿਸ ਦਾ ਮਾਤਾ ਜੀ ਨੇ ਵਿਆਹ ਕਰ ਦਿੱਤਾ ਸੀ। ਮਾਤਾ ਜੀ ਹੱਥੀਂ ਕਿਰਤ ਕਰਦੇ ਸਨ। ਉਹਨਾਂ ਆਪਣੇ ਹੱਥੀਂ ਸਬਜ਼ੀਆਂ ਲਗਾਉਣੀਆਂ, ਗੰਨੇ ਖੇਤ ਦੇ ਵਿੱਚੋਂ ਲਿਆ ਕੇ ਉਹਨਾਂ ਦੀ ਰੋਹ ਕੱਢ ਕੇ ਉਸ ਤੋਂ ਗੁੜ ਤਿਆਰ ਕਰਨਾ। ਉਹਨਾਂ ਮਾਤਾ ਜੀ ਨੇ ਛੋਲੇ ਲਿਆ ਕੇ ਭੁੰਨ ਲੈਣੇ ਤੇ ਗੁੜ ਦੇ ਵਿੱਚ ਰਲਾ ਕੇ ਆਪਣੇ ਸਾਰੇ ਪਰਿਵਾਰ ਨੂੰ ਖਵਾਉਣੇ, ਜਾਨਵਰਾਂ ਨੂੰ ਵੀ ਪਾਉਣੇ ਤੇ ਕੋਈ ਰਾਹੀ ਪਾਂਧੀ ਆਉਣਾ ਤਾਂ ਉਸ ਦੀ ਝੋਲੀ ਵੀ ਗੁੜ ਤੇ ਛੋਲੇ ਪਾ ਦੇਣੇ। ਉਹਨਾਂ ਸਾਰੀ ਦਿਹਾੜੀ ਵਾਹਿਗੁਰੂ ਨਾਮ ਦਾ ਸਿਮਰਨ ਕਰਦੇ ਰਹਿਣਾ ਤੇ ਨਾਲ ਨਾਲ ਜੋ ਵੀ ਉਹਨਾਂ ਨੂੰ ਕਿਰਤ ਮਿਲਣੀ ਉਹ ਕਰੀ ਜਾਣੀ। ਮਾਤਾ ਜੀ ਜਿਹੜੇ ਸਨ, ਉਹਨਾਂ ਦੀ ਨੂੰਹ ਜਿਹੜੀ ਸੀ ਉਹ ਬਹੁਤ ਹੀ ਲੜਾਕੀ ਆਈ ਸੀ। ਉਹ ਜਿੱਦਣ ਦੀ ਘਰ ਦੇ ਵਿੱਚ ਆਈ ਸੀ, ਆਪਣੇ ਪਤੀ ਨੂੰ ਹਰ ਵੇਲੇ ਇਹੀ ਗੱਲ ਕਹਿੰਦੀ ਸੀ ਕਿ ਮਾਤਾ ਨੂੰ ਕਿਤੇ ਛੱਡ ਕੇ ਆਓ, ਮੈਨੂੰ ਇਹ ਚੰਗੀ ਨਹੀਂ ਲੱਗਦੀ, ਜੇ ਤੂੰ ਇਹਨੂੰ ਨਹੀਂ ਛੱਡਣਾ ਤਾਂ ਮੈਂ ਚਲੀ ਜਾਂਦੀ ਹਾਂ। ਹੁਣ ਜਿਹੜਾ ਲੜਕਾ ਸੀ ਉਹ ਇਹਨਾਂ ਦੋਨਾਂ ਦੇ ਵਿਚਕਾਰ ਫਸ ਗਿਆ। ਆਖਿਰ ਉਸਨੇ ਫੈਸਲਾ ਲਿਆ ਕਿ ਚਲੋ ਮਾਂ ਨੂੰ ਹੀ ਕਿਤੇ ਛੱਡ ਆਉਂਦਾ ਹਾਂ। ਫੈਸਲਾ ਉਸਨੇ ਗਲਤ ਲੈ ਲਿਆ, ਪਰ ਮਾਂ ਨੇ ਸਭ ਕੁਝ ਸੁਣ ਲਿਆ ਸੀ। ਫਿਰ ਵੀ ਉਹ ਰੱਬ ਦਾ ਨਾਮ ਲੈਂਦੀ ਰਹੀ। ਉਸਨੇ ਕੋਈ ਵੀ ਗੱਲਬਾਤ ਨਾ ਕੀਤੀ। ਉਸਨੇ ਚਿੜੀਆਂ, ਪਸ਼ੂ ਪੰਛੀਆਂ ਨੂੰ ਦਾਣਾ ਪਾਉਣਾ। ਉਸਦਾ ਪਸ਼ੂ ਪੰਛੀਆਂ ਦੇ ਨਾਲ ਬਹੁਤ ਪਿਆਰ ਸੀ। ਉਸਦੇ ਮਨ ਦੇ ਵਿੱਚ ਹਰੇਕ ਦੇ ਪ੍ਰਤੀ ਦਇਆ ਭਾਵਨਾ ਸੀ। ਉਸ ਮਾਤਾ ਦੇ ਘਰ ਰਿਜ਼ਕ ਵੀ ਬਹੁਤ ਸੀ। ਜਾਣ ਲੱਗਿਆ ਮਾਤਾ ਨੇ ਆਪਣੀ ਨੂੰਹ ਨੂੰ ਕਿਹਾ ਕਿ ਮੈਨੂੰ ਕੁਝ ਖਾਣ ਨੂੰ ਦੇ ਦੇ, ਜੇ ਰਸਤੇ 'ਚ ਸਾਨੂੰ ਭੁੱਖ ਲੱਗ ਗਈ ਤਾਂ ਅਸੀਂ ਖਾ ਲਵਾਂਗੇ। ਹਮੇਸ਼ਾ ਦੀ ਤਰ੍ਹਾਂ ਮਾਤਾ ਨੇ ਕਿਹਾ ਕਿ ਕੁਝ ਛੋਲੇ ਤੇ ਗੁੜ ਪਏ ਹੋਏ ਹਨ, ਉਹ ਸਾਨੂੰ ਰਸਤੇ ਦੇ ਵਿੱਚ ਖਾਣ ਨੂੰ ਦੇ। ਨੂੰਹ ਬਹੁਤ ਹੀ ਕੱਬੇ ਸੁਭਾਅ ਦੀ ਸੀ। ਉਸਨੇ ਧੋਖੇ ਦੇ ਨਾਲ ਗੁੜ ਤੇ ਛੋਲੇ ਕਹਿ ਕੇ ਮਾਤਾ ਨੂੰ ਕੁਝ ਹੋਰ ਹੀ ਫੜਾ ਦਿੱਤਾ। ਮਾਤਾ ਨੇ ਉਸ ਨੂੰ ਦੇਖਿਆ ਤੱਕ ਨਹੀਂ ਕਿ ਖਾਣ ਨੂੰ ਕੀ ਦਿੱਤਾ ਹੈ। ਘਰੋਂ ਚੱਲ ਪਏ, ਪਰ ਰਾਹ ਵਿੱਚ ਉਹਨਾਂ ਨੇ ਕੁਝ ਨਾ ਖਾਧਾ ਪੀਤਾ, ਕਿਉਂਕਿ ਪੁੱਤਰ ਦੇ ਮਨ ਦੇ ਵਿੱਚ ਥੋੜ੍ਹਾ ਥੋੜ੍ਹਾ ਪਛਤਾਵਾ ਸੀ ਕਿ ਮੈਂ ਆਪਣੀ ਮਾਂ ਨੂੰ ਕੀ ਕਹਾਂਗਾ, ਕਿਹੜਾ ਮੂੰਹ ਵਿਖਾਵਾਂਗਾ ਕਿ ਮੇਰੀ ਮਾਂ ਨੇ ਮੈਨੂੰ ਪਾਲਿਆ ਹੈ, ਸਾਂਭਿਆ ਹੈ ਤੇ ਅੱਜ ਮੈਂ ਉਹਨੂੰ ਕਿਤੇ ਘਰ ਤੋਂ ਦੂਰ ਛੱਡਣ ਜਾ ਰਿਹਾ ਹਾਂ। ਇਸ ਕਰਕੇ ਨਾ ਉਸਨੇ ਕੁਝ ਖਾਧਾ ਪੀਤਾ ਤੇ ਨਾ ਮਾਤਾ ਨੇ, ਕਿਉਂਕਿ ਮਾਤਾ ਵੀ ਸਾਰੇ ਰਸਤੇ ਰੱਬ ਦਾ ਨਾਮ ਲੈਂਦੀ ਗਈ, ਪਰਮਾਤਮਾ ਦਾ ਭਾਣਾ ਮੰਨ ਕੇ ਹੀ ਤੁਰੀ ਗਈ। ਜਦੋਂ ਉਹ ਜੰਗਲ ਦੇ ਕੋਲ ਪਹੁੰਚੀ ਤਾਂ ਉੱਥੇ ਜਾ ਕੇ ਮਾਤਾ ਨੇ ਆਪਣੇ ਪੁੱਤਰ ਨੂੰ ਕਿਹਾ ਕਿ ਪੁੱਤ, ਹੁਣ ਤੂੰ ਮੁੜ ਜਾ। ਪੁੱਤ ਬੜਾ ਹੈਰਾਨ ਹੋਇਆ ਕਿ ਮਾਤਾ ਨੂੰ ਕਿਵੇਂ ਪਤਾ ਕਿ ਮੈਂ ਇਸ ਨੂੰ ਇੱਥੇ ਛੱਡ ਕੇ ਜਾਣਾ ਹੈ। ਉਸਨੇ ਮਾਤਾ ਨੂੰ ਪੁੱਛਿਆ। ਮਾਤਾ ਨੇ ਕਿਹਾ ਕਿ ਮੈਨੂੰ ਸਾਰੀ ਗੱਲ ਪਤਾ ਹੈ, ਮੈਂ ਤੇਰੀ ਘਰਵਾਲੀ ਦੀਆਂ ਸਾਰੀਆਂ ਗੱਲਾਂ ਸੁਣ ਲਈਆਂ ਸੀ, ਪਰ ਚੱਲ ਜਾ, ਤੂੰ ਮੈਨੂੰ ਛੱਡਣ ਆਇਆ ਹੈ ਤਾਂ ਮੇਰੇ ਰਹਿਣ ਦਾ ਇੱਥੇ ਇੰਤਜ਼ਾਮ ਕਰ ਜਾ। ਮੈਨੂੰ ਕੋਈ ਛੋਟੀ ਜਿਹੀ ਝੌਂਪੜੀ ਕੁਟੀਆ ਜਿਹੜੀ ਹੈ ਉਹ ਬਣਾ ਦੇ, ਉਹ ਬਣਾ ਕੇ ਚਲਾ ਜਾ, ਮੈਂ ਉਸ ਵਿੱਚ ਬੈਠੀ ਰਹਾਂਗੀ। ਜੋ ਪਰਮਾਤਮਾ ਨੇ ਮੇਰੇ ਕਰਮਾਂ ਦੇ ਵਿੱਚ ਲਿਖਿਆ ਹੋਇਆ ਮੈਨੂੰ ਖਾਣ ਨੂੰ ਮਿਲ ਜਾਵੇਗਾ, ਪਰ ਮੇਰੇ ਇੱਕ ਰਹਿਣ ਦਾ ਇੰਤਜ਼ਾਮ ਤੂੰ ਇੱਥੇ ਕਰ ਦੇ। ਉਸਦੇ ਪੁੱਤਰ ਨੇ ਉੱਥੋਂ ਹੀ ਉੱਥੋਂ ਹੀ ਡੰਡੇ, ਕੱਖ ਵਗੈਰਾ ਚੁੱਕੇ ਅਤੇ ਇਕੱਠੇ ਕੀਤੇ ਤੇ ਇੱਕ ਝੌਂਪੜੀ ਤਿਆਰ ਕਰ ਦਿੱਤੀ ਤੇ ਆਪ ਘਰ ਨੂੰ ਵਾਪਸ ਆ ਗਿਆ। ਹੁਣ ਮਾਤਾ ਉੱਥੇ ਰਹਿਣ ਲੱਗ ਪਈ। ਮਾਤਾ ਨੇ ਉਸ ਝੌਂਪੜੀ 'ਚ ਬਹਿੰਦਿਆਂ ਸਾਰ ਹੀ ਰੱਬ ਦਾ ਨਾਮ ਲੈਣਾ ਸ਼ੁਰੂ ਕਰ ਦਿੱਤਾ। ਉਸ ਉਸਨੇ ਥੋੜ੍ਹੀ ਬਹੁਤ ਵੀ ਚਿੰਤਾ ਮਨ ਨੂੰ ਨਾ ਲਗਾਈ ਕਿ ਮੇਰਾ ਪੁੱਤ ਮੈਨੂੰ ਇੱਥੇ ਕਿਉਂ ਛੱਡ ਕੇ ਚੱਲਿਆ ਹੈ, ਕਿਉਂਕਿ ਉਸ ਨੂੰ ਪਰਮਾਤਮਾ ਤੇ ਵਿਸ਼ਵਾਸ ਸੀ ਤੇ ਉਹ ਰੱਬ ਦਾ ਨਾਮ ਹੀ ਧਿਆਉਂਦੀ ਰਹਿੰਦੀ ਸੀ। ਜੋ ਵੀ ਜੰਗਲ ਦੇ ਵਿੱਚੋਂ ਉਸ ਨੂੰ ਖਾਣ ਪੀਣ ਨੂੰ ਮਿਲਦਾ, ਉਹ ਉੱਥੋਂ ਖਾ ਪੀ ਕੇ ਆਪਣਾ ਪੇਟ ਭਰਦੀ ਤੇ ਫਿਰ ਰੱਬ ਦਾ ਨਾਮ ਧਿਆਉਣ ਲੱਗ ਜਾਂਦੀ। ਇੱਕ ਦਿਨ ਉਸ ਦੇ ਕੋਲ ਇੱਕ ਸੰਤ ਜੀ ਆਉਂਦੇ ਹਨ ਤੇ ਕਹਿੰਦੇ ਹਨ ਕਿ ਮਾਤਾ, ਜੇ ਤੁਹਾਡੇ ਕੋਲ ਖਾਣ ਨੂੰ ਕੁਝ ਹੈ ਤਾਂ ਮੈਨੂੰ ਵੀ ਦਿਓ। ਤਾਂ ਮਾਤਾ ਨੇ ਸਾਹਮਣੇ ਟੰਗੇ ਝੋਲੇ ਵੱਲ ਇਸ਼ਾਰਾ ਕੀਤਾ ਕਿ ਉਸ ਦੇ ਵਿੱਚ ਗੁੜ ਤੇ ਛੋਲੇ ਹਨ, ਉਹ ਤੁਸੀਂ ਜਿੰਨੇ ਚਾਹੇ ਤੁਸੀਂ ਲੈ ਸਕਦੇ ਹੋ। ਸੰਤ ਜੀ ਨੇ ਜਦੋਂ ਝੋਲਾ ਦੇਖਿਆ ਤਾਂ ਉਸ ਦੇ ਵਿੱਚ ਗੁੜ ਤੇ ਛੋਲੇ ਨਹੀਂ ਸਨ, ਸਵਾਹ ਸੀ। ਸਵਾਹ ਦੀਆਂ ਗੋਲੀਆਂ ਵੱਟੀਆਂ ਹੋਈਆਂ ਸਨ। ਪਰ ਸੰਤ ਜੀ ਕੁਝ ਨਾ ਬੋਲੇ ਤੇ ਉੱਥੋਂ ਚਲੇ ਗਏ। ਦੂਜੇ ਦਿਨ ਫਿਰ ਆਏ ਤੇ ਕਿਹਾ ਕਿ ਮਾਤਾ, ਸਾਨੂੰ ਕੁਝ ਖਾਣ ਨੂੰ ਦੇ। ਮਾਤਾ ਨੇ ਕਿਹਾ ਕਿ ਉਸ ਝੋਲੇ ਦੇ ਵਿੱਚੋਂ ਗੁੜ ਤੇ ਛੋਲੇ ਕੱਢ ਲਓ, ਉੱਥੋਂ ਕੱਢ ਕੇ ਖਾ ਲਓ, ਮੈਂ ਤਾਂ ਦੇਖੇ ਨਹੀਂ ਉਹਦੇ ਵਿੱਚ ਹੈ ਵੀ ਆ ਕਿ ਨਹੀਂ, ਜੇ ਤੁਸੀਂ ਲੈ ਸਕਦੇ ਹੋ ਤਾਂ ਲੈ ਲਓ। ਸੰਤ ਜੀ ਨੇ ਫਿਰ ਝੋਲੇ ਦੇ ਵਿੱਚ ਹੱਥ ਮਾਰਿਆ ਤੇ ਉੱਥੋਂ ਚਲੇ ਗਏ। ਤੀਜੇ ਦਿਨ ਜਦੋਂ ਫਿਰ ਆਏ ਤਾਂ ਮਾਤਾ ਨੇ ਆਖਿਆ ਕਿ ਉਹ ਝੋਲੇ ਦੇ ਵਿੱਚ ਵੇਖ ਲਓ, ਜੇ ਕੁਝ ਖਾਣ ਨੂੰ ਹੈ ਤਾਂ ਲੈ ਜਾਓ। ਪਰ ਸੰਤ ਜੀ ਕਹਿੰਦੇ, ਅਸੀਂ ਤੇਰੇ ਸੇਵਾ ਸਿਮਰਨ ਤੋਂ, ਤੇਰੇ ਪੁੰਨ ਦਾਨ ਤੋਂ ਖੁਸ਼ ਹਾਂ, ਤੂੰ ਮੰਗ ਜੋ ਕੁਝ ਵੀ ਮੰਗਣਾ ਹੈ, ਅੱਜ ਅਸੀਂ ਮੰਗਣ ਨਹੀਂ ਦੇਣ ਆਏ ਹਾਂ। ਮਾਤਾ ਨੇ ਤਿੰਨ ਚੀਜ਼ਾਂ ਮੰਗ ਲਈਆਂ ਕਿ ਇੱਕ ਤਾਂ ਮੈਨੂੰ ਸੋਲਾਂ ਸਾਲ ਦੀ ਜਵਾਨ ਕੁੜੀ ਬਣਾ ਦਿਓ ਤੇ ਦੂਸਰਾ ਮੇਰੇ ਰਹਿਣ ਵਾਸਤੇ ਵਧੀਆ ਘਰ ਬਣਾ ਦਿਓ, ਮੈਂ ਜੋ ਵੀ ਚਾਹਾਂ ਮੇਰੇ ਲਈ ਉਹ ਹਾਜ਼ਰ ਹੋ ਜਾਵੇ। ਤਾਂ ਇਹ ਤਿੰਨੋਂ ਵਰਦਾਨ ਉਹ ਸੰਤ ਜੀ ਉਸ ਮਾਤਾ ਨੂੰ ਦਿੰਦੇ ਹਨ। ਅਗਲੇ ਦਿਨ ਚੜ੍ਹਦਾ ਹੈ ਤੇ ਮਾਤਾ ਸੋਲਾਂ ਸਾਲ ਦੀ ਬਹੁਤ ਹੀ ਸੁੰਦਰ ਲੜਕੀ ਦਾ ਰੂਪ ਧਾਰ ਲੈਂਦੀ ਹੈ। ਉਸ ਦੀ ਜੋ ਕੁਟੀਆ ਸੀ ਉਹ ਵੀ ਬਹੁਤ ਸੋਹਣੀ ਸੋਨੇ ਦੀ ਤਿਆਰ ਹੋ ਜਾਂਦੀ ਹੈ ਤੇ ਉਹ ਜੋ ਖਾਣ ਨੂੰ ਮੰਗਦੀ ਹੈ ਜਾਂ ਕੁਝ ਵੀ ਉਹ ਬੋਲਦੀ ਹੈ, ਉਹ ਚੀਜ਼ ਉਹਦੇ ਸਾਹਮਣੇ ਹਾਜ਼ਰ ਹੋ ਜਾਂਦੀ ਹੈ। ਪਰ ਇੰਨਾ ਕੁਝ ਪਾ ਕੇ ਵੀ ਮਾਤਾ ਹੰਕਾਰ ਵਿੱਚ ਨਹੀਂ ਆਈ, ਉਹ ਫਿਰ ਵੀ ਰੱਬ ਦਾ ਨਾਮ ਧਿਆਉਂਦੀ ਰਹਿੰਦੀ ਹੈ।
ਹਰ ਪਲ ਪਰਮਾਤਮਾ ਦੇ ਨਾਲ ਸ਼ੁਕਰਾਨਾ ਕਰਦੀ ਕਿ ਇਸ ਜੰਗਲ ਦੇ ਵਿੱਚ ਰਹਿ ਕੇ ਵੀ ਮੈਨੂੰ ਇੰਨਾ ਕੁਝ ਦੇ ਰਿਹਾ ਹੈ ਪਰਮਾਤਮਾ, ਵਾਹਿਗੁਰੂ ਤੇਰਾ ਲੱਖ ਲੱਖ ਸ਼ੁਕਰ ਹੈ। ਸ਼ੁਕਰਾਨੇ ਦੇ ਵਜੋਂ ਉਹ ਰੱਬ ਦਾ ਨਾਮ ਲੈਂਦੀ ਹੈ। ਉਧਰ ਜਿਹੜਾ ਪੁੱਤਰ ਸੀ ਉਸਦੇ ਹਾਲਾਤ ਘਰ ਦੇ ਜਿਹੜੇ ਸੀ ਉਹ ਬਹੁਤ ਹੀ ਮਾੜੇ ਹੋ ਗਏ। ਘਰ ਦੇ ਵਿੱਚ ਗਰੀਬੀ ਆ ਗਈ ਤੇ ਫਸਲ ਵੀ ਹੋਣੋਂ ਘਟ ਗਈ, ਕਿਸੇ ਹੋਰ ਬੰਨਿਓ ਪੈਸਾ ਵੀ ਨਹੀਂ ਸੀ ਆ ਰਿਹਾ ਤੇ ਘਰ ਦੇ ਹਾਲਾਤ ਬਹੁਤ ਜ਼ਿਆਦਾ ਖਰਾਬ ਹੋ ਗਏ। ਇੱਕ ਦਿਨ ਪੁੱਤਰ ਦੇ ਮਨ ਦੇ ਵਿੱਚ ਆਇਆ ਕਿ ਮੈਂ ਜਾਵਾਂ ਤਾਂ ਸਹੀ ਕਿ ਮੇਰੀ ਮਾਂ ਹੈ ਵੀ ਹੈ ਕਿ ਨਹੀਂ, ਜੇ ਹੈਗੀ ਹੈ ਤਾਂ ਉਹ ਕਿੱਥੇ ਹੈ ਤੇ ਕਿਵੇਂ ਰਹਿ ਰਹੀ ਹੈ। ਜਦੋਂ ਪੁੱਤਰ ਜੰਗਲ ਦੇ ਵਿੱਚ ਜਾਂਦਾ ਹੈ, ਜਾ ਕੇ ਉੱਥੇ ਇੱਕ ਜਵਾਨ ਕੁੜੀ ਨੂੰ ਦੇਖਦਾ ਹੈ ਤੇ ਉਹ ਹੈਰਾਨ ਹੋ ਜਾਂਦਾ ਹੈ। ਕਹਿੰਦਾ ਹੈ ਕਿ ਇੱਥੇ ਤਾਂ ਮੇਰੀ ਮਾਤਾ ਜੀ ਰਹਿੰਦੇ ਸਨ ਤੇ ਇਹ ਜਿਹੜੀ ਕੁਟੀਆ ਹੈ ਇਹ ਸੋਨੇ 'ਚ ਬਦਲ ਗਈ ਤੇ ਮੇਰੀ ਮਾਤਾ ਉਹ ਕਿੱਥੇ ਹਨ? ਮਾਤਾ ਜੀ ਦੱਸਦੀ ਹੈ ਕਿ ਪੁੱਤਰ, ਮੈਂ ਹੀ ਤੇਰੀ ਮਾਤਾ ਹਾਂ, ਪਰ ਉਹ ਉਸ ਲੜਕੀ ਦੀ ਗੱਲ ਨਹੀਂ ਮੰਨਦਾ, ਕਿਉਂਕਿ ਉਹ ਕਹਿੰਦਾ ਕਿ ਤੂੰ ਤਾਂ ਇੱਕ ਸੋਲਾਂ ਸਾਲ ਦੀ ਕੁੜੀ ਹੈ, ਬੱਚੀ ਹੈ, ਤੂੰ ਮੇਰੀ ਮਾਤਾ ਕਿਵੇਂ ਹੋ ਸਕਦੀ ਹੈ? ਤੇ ਉਹ ਸਾਰੀ ਗੱਲ ਦੱਸਦੀ ਹੈ ਕਿ ਕਿਸ ਤਰ੍ਹਾਂ ਬਚਪਨ ਦੇ ਵਿੱਚ ਉਸ ਨੇ ਉਸ ਨੂੰ ਪਾਲਿਆ ਜਦੋਂ ਉਸ ਦੇ ਪਿਤਾ ਦੀ ਮੌਤ ਹੋ ਗਈ ਸੀ। ਉਹ ਕਹਿੰਦਾ ਕਿ ਇਹ ਸਭ ਸੱਚ ਹੈ। ਫਿਰ ਉਹ ਆਪਣੀ ਮਾਤਾ ਨੂੰ ਪੁੱਛਦਾ ਹੈ ਕਿ ਇਹ ਕਿਸ ਤਰ੍ਹਾਂ ਹੋਇਆ, ਤਾਂ ਮਾਤਾ ਨੇ ਦੱਸਿਆ ਕਿ ਮੈਨੂੰ ਇੱਕ ਸੰਤ ਜੀ ਆਏ ਸਨ, ਉਹ ਵਰਦਾਨ ਦੇ ਕੇ ਗਏ ਸੀ, ਪਰ ਪੁੱਤਰ ਹੁਣ ਮੈਂ ਇੱਥੇ ਖੁਸ਼ ਹਾਂ, ਮੈਂ ਤੇਰੇ ਨਾਲ ਘਰ ਨਹੀਂ ਆਉਣਾ ਤੇ ਹੁਣ ਇੱਥੋਂ ਹੀ ਜਾ ਕੇ ਮੈਂ ਰੱਬ ਦਾ ਨਾਮ ਲੈਣਾ ਚਾਹੁੰਦੀ ਹਾਂ। ਜਦੋਂ ਉਹ ਘਰ ਜਾਂਦਾ ਹੈ ਤਾਂ ਘਰ ਜਾ ਕੇ ਸਾਰੀ ਗੱਲਬਾਤ ਆਪਣੀ ਪਤਨੀ ਨੂੰ ਦੱਸਦਾ ਹੈ। ਪਤਨੀ ਜਿਹੜੀ ਹੈ ਉਹ ਲਾਲਚ ਵਿੱਚ ਆ ਜਾਂਦੀ ਹੈ ਤੇ ਕਹਿੰਦੀ ਹੈ ਕਿ ਐਂ ਕਰ, ਜਿੱਥੇ ਤੂੰ ਆਪਣੀ ਮਾਂ ਨੂੰ ਛੱਡ ਕੇ ਆਇਆ ਸੀ ਉੱਥੇ ਹੀ ਮੇਰੀ ਮਾਂ ਨੂੰ ਵੀ ਛੱਡ ਆ। ਆਪਣੀ ਮਾਂ ਨੂੰ ਬੁਲਾਉਂਦੀ ਹੈ, ਸਾਰੀ ਗੱਲ ਸਮਝਾਉਂਦੀ ਹੈ। ਆਪਣੀ ਮਾਤਾ ਦੇ ਕੋਲ ਜੰਗਲ ਦੇ ਵਿੱਚ ਹੀ ਆਪਣੀ ਸੱਸ ਨੂੰ ਛੱਡ ਕੇ ਜਾਂਦਾ ਹੈ ਤਾਂ ਉਸ ਨੂੰ ਵੀ ਇੱਕ ਕਾਨਿਆਂ ਦੀ, ਕੱਖਾਂ ਦੀ, ਡੰਡਿਆਂ ਦੀ ਇੱਕ ਝੌਂਪੜੀ ਤਿਆਰ ਕਰਕੇ ਦੇ ਦਿੰਦਾ ਹੈ। ਉਹ ਮਾਈ ਉਸ ਝੌਂਪੜੀ ਦੇ ਵਿੱਚ ਰਹਿੰਦੀ ਹੈ ਤੇ ਜਿਹੜੀ ਚੂਰੀ ਲਿਆਂਦੀ ਹੈ ਉਹਨੂੰ ਖਾਂਦੀ ਹੈ, ਕੋਈ ਰੱਬ ਦਾ ਨਾਮ ਲੈਂਦੀ ਹੈ, ਉਹ ਆਪਣੇ ਆਪ ਵਿੱਚ ਹੀ ਰਹਿੰਦੀ ਹੈ। ਉਸ ਦੇ ਕੋਲ ਵੀ ਸੰਤ ਜੀ ਆਉਂਦੇ ਹਨ ਕਿ ਸਾਨੂੰ ਕੋਈ ਭੁੱਖ ਲੱਗੀ ਹੈ, ਕੁਝ ਖਾਣ ਨੂੰ ਦੇ। ਉਹ ਬਹੁਤ ਹੀ ਮਾੜਾ ਚੰਗਾ ਬੋਲਦੀ ਹੈ ਕਿ ਮੈਂ ਤੈਨੂੰ ਕਿੱਥੋਂ ਕੁਝ ਦੇ ਦੇਵਾਂ, ਮੇਰੇ ਕੋਲ ਤੇ ਆਪਣੇ ਕੋਲ ਵੀ ਕੁਝ ਨਹੀਂ। ਉਹ ਮਾੜੇ ਸ਼ਬਦ ਬੋਲਦੀ ਹੈ। ਸੰਤ ਜੀ ਉੱਥੋਂ ਚਲੇ ਜਾਂਦੇ ਹਨ। ਅਗਲੇ ਦਿਨ ਉਹ ਫਿਰ ਆਉਂਦੇ ਹਨ, ਉਹ ਫਿਰ ਮਾੜਾ ਬੋਲਦੀ ਹੈ ਤੇ ਉਹ ਫਿਰ ਚਲੇ ਜਾਂਦੇ ਹਨ। ਤੀਸਰੇ ਦਿਨ ਫਿਰ ਸੰਤ ਆਉਂਦੇ ਹਨ ਤੇ ਕਹਿੰਦੇ ਹਨ ਕਿ ਅਸੀਂ ਕੁਝ ਅਸੀਂ ਕੁਝ ਦੇਣ ਆਏ ਹਾਂ, ਤੇ ਉਹ ਖੁਸ਼ ਹੋ ਜਾਂਦੀ ਹੈ। ਉਹ ਕਹਿੰਦੀ ਹੈ ਕਿ ਜੇ ਦੇਣਾ ਹੈ ਤਾਂ ਮੈਨੂੰ ਇਸ ਤਰ੍ਹਾਂ ਮਾਤਾ ਦੀ ਤਰ੍ਹਾਂ ਮੈਨੂੰ ਜਵਾਨ ਕੁੜੀ ਬਣਾ ਦਿਓ ਤੇ ਨਾਲੇ ਮੈਨੂੰ ਇੰਨਾ ਸੋਨਾ ਵੀ ਦੇ ਦਿਓ। ਤੇ ਅਗਲਾ ਦਿਨ ਚੜ੍ਹਦਾ ਹੈ ਤਾਂ ਉਹ ਔਰਤ ਜਿਹੜੀ ਲੜਕੀ ਦਾ ਰੂਪ ਧਾਰਨ ਕਰ ਲੈਂਦੀ ਹੈ, ਪਰ ਜੋ ਵੀ ਉਸਦਾ ਮੁੱਖ ਸੀ ਉਹ ਸੋਨੇ ਦਾ ਬਣ ਜਾਂਦਾ ਹੈ, ਜਿਸ ਕਰਕੇ ਜਿਸ ਕਰਕੇ ਉਹ ਇੱਧਰ ਉੱਧਰ ਟੱਕਰਾਂ ਮਾਰਦੀ ਰਹਿੰਦੀ ਹੈ। ਜਿਹੜੀ ਨੂੰਹ ਦੀ ਮਾਤਾ ਉਹ ਉੱਥੇ ਟੱਕਰਾਂ ਮਾਰ ਰਹੀ ਹੁੰਦੀ ਹੈ ਤੇ ਜਿਹੜੀ ਨੂੰਹ ਸੀ ਉਹ ਰੋਣ ਲੱਗ ਜਾਂਦੀ ਹੈ। ਆਪਣੀ ਸੱਸ ਤੋਂ ਮਾਫੀਆਂ ਮੰਗਦੀ ਹੈ ਕਿ ਮੈਨੂੰ ਸਭ ਕੁਝ ਸਮਝ ਆ ਗਿਆ, ਮੈਨੂੰ ਮਾਫ ਕਰ ਦਿਓ ਤੇ ਮੇਰੀ ਮਾਂ ਨੂੰ ਠੀਕ ਕਰ ਦਿਓ। ਤਾਂ ਉਹ ਮਾਤਾ ਜੀ ਕਹਿੰਦੇ ਕਿ ਮੈਂ ਕੌਣ ਹੁੰਦੀ ਹਾਂ ਇਹਨੂੰ ਠੀਕ ਕਰਨ ਵਾਲੀ, ਉਹ ਸੰਤ ਜੀ ਇਹਨੂੰ ਠੀਕ ਕਰ ਸਕਦੇ ਹਨ। ਸੰਤ ਜੀ ਨੂੰ ਸੱਦਿਆ ਜਾਂਦਾ ਹੈ ਤਾਂ ਮਾਤਾ ਜਿਹੜੀ ਸੀ ਇਹ ਸੰਤ ਜੀ ਨੂੰ ਕਹਿੰਦੀ ਹੈ ਕਿ ਇਹਨੂੰ ਕਿਸੇ ਨਾ ਕਿਸੇ ਤਰੀਕੇ ਠੀਕ ਕਰ ਦਿਓ, ਜੋ ਵੀ ਹੋ ਗਿਆ ਇਹਦੀ ਗਲਤੀ ਸੀ, ਇਹਨੂੰ ਮਾਫ ਕਰ ਦਿਓ, ਇਹਨੂੰ ਠੀਕ ਕਰ ਦਿਓ। ਸੰਤ ਜੀ ਉਹ ਮਾਤਾ ਜੀ ਦੇ ਕਹਿਣ ਦੇ ਉੱਤੇ ਉਸ ਲੜਕੀ ਦੀ ਮਾਤਾ ਨੂੰ ਠੀਕ ਕਰ ਦਿੰਦੇ ਹਨ। ਤਾਂ ਇੱਧਰ ਜਿਹੜੀ ਮਾਤਾ ਹੁੰਦੀ ਹੈ ਇਹ ਆਪਣੇ ਪੁੱਤਰ ਨੂੰ ਸੰਤ ਜੀ ਦੇ ਅੱਗੇ ਹੱਥ ਜੋੜ ਲੈਂਦਾ ਹੈ। ਇਸ ਮਾਤਾ ਦਾ ਪੁੱਤਰ ਸੰਤ ਜੀ ਦੇ ਅੱਗੇ ਹੱਥ ਜੋੜ ਲੈਂਦਾ ਹੈ ਤੇ ਪੁੱਛਣ ਲੱਗਦਾ ਹੈ ਕਿ ਸੰਤ ਜੀ, ਮੇਰੇ ਘਰ ਦਾ ਗੁਜ਼ਾਰਾ ਜਿਹੜਾ ਹੈ ਉਹ ਬੜਾ ਔਖਾ ਹੁੰਦਾ ਹੈ, ਫਸਲ ਮੇਰੀ ਬੜੀ ਘੱਟ ਹੁੰਦੀ ਹੈ। ਜਦੋਂ ਮਾਂ ਸੀ ਜਿੱਥੇ ਰੱਬ ਦਾ ਨਾਂ ਨਹੀਂ ਲੈਂਦੇ ਸੀ ਤਾਂ ਫਸਲ ਦੂਣੀ ਸੀ, ਜਿਹੜੀ ਕਿਸੇ ਨੂੰ ਮੱਥੇ ਵੱਟ ਨਹੀਂ ਸੀ ਪਾਉਂਦੀ ਤੇ ਹਰ ਰਾਹੀ ਪਾਂਧੀ ਨੂੰ ਕੁਝ ਨਾ ਕੁਝ ਖਵਾ ਕੇ ਘੱਲਦੀ ਸੀ। ਕਦੇ ਭੁੱਖੇ ਢਿੱਡ ਆਪਣੇ ਘਰੋਂ ਇਹਨੇ ਕਿਸੇ ਨੂੰ ਜਾਣ ਨਹੀਂ ਸੀ ਦਿੱਤਾ। ਉਹ ਚਾਹੇ ਭੁੱਜੇ ਛੋਲੇ ਤੇ ਗੁੜ ਹੀ ਕਿਉਂ ਨਾ ਖਵਾਉਂਦੀ ਹੈ, ਪਰ ਕਦੇ ਵੀ ਇਸ ਨੇ ਕਿਸੇ ਨੂੰ ਇਸ ਤਰ੍ਹਾਂ ਨਹੀਂ ਸੀ ਜਾਣ ਦਿੱਤਾ। ਇਹ ਕਿਸੇ ਨੂੰ ਮੰਦਾ ਚੰਗਾ ਬੋਲਦੀ ਨਹੀਂ ਸੀ, ਆਪਣੀ ਮਿਹਨਤ 'ਤੇ ਵਿਸ਼ਵਾਸ ਰੱਖਦੀ ਸੀ, ਕਿਰਤ ਕਰਦੀ ਸੀ। ਜਿਵੇਂ ਇਹ ਗੁੜ ਦੀ ਪੇਸੀ ਨੂੰ ਕਿਸੇ ਨੂੰ ਦਿੰਦੀ, ਉਵੇਂ ਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਮਿਠਾਸ ਘੁਲ ਜਾਂਦੀ। ਇਸ ਦੇ ਹੱਥੋਂ ਕੀਤਾ ਗੁੜ ਤੇ ਛੋਲਿਆਂ ਦਾ ਦਾਨ ਜਿਹੜਾ ਸੀ ਉਹ ਅੰਨ ਦੇ ਵਿੱਚ ਵਾਧਾ ਕਰਦਾ ਸੀ, ਪਰ ਤੇਰੇ ਤੇ ਤੇਰੀ ਪਤਨੀ ਦੇ ਮਨ ਦੇ ਕ੍ਰੋਧ ਕਰਕੇ ਘਰੋਂ ਮਾਤਾ ਜੀ ਦੂਰ ਹੋਏ, ਯਾਨੀ ਕਿ ਰੱਬ ਦਾ ਨਾਂ ਦੂਰ ਹੋ ਗਿਆ। ਇਸ ਕਰਕੇ ਉਹ ਬਰਕਤ, ਪੈਸਾ, ਖੁਸ਼ੀਆਂ ਮਾਤਾ ਦੇ ਨਾਲ ਹੀ ਚਲਾ ਗਿਆ। ਤਾਂ ਫਿਰ ਮਾਤਾ ਦੇ ਜਿਹੜਾ ਪੁੱਤਰ ਸੀ, ਨੂੰਹ ਸੀ, ਉਹ ਮਾਤਾ ਤੋਂ ਮਾਫੀ ਮੰਗਦੇ ਹਨ ਤੇ ਆਪਣੇ ਨਾਲ ਘਰ ਆਉਣ ਦੀ ਜਿੱਦ ਕਰਦੇ ਹਨ ਕਿ ਜੇ ਤੁਸੀਂ ਘਰ ਆ ਗਏ ਤਾਂ ਸਮਝ ਲਓ ਸਾਡੇ ਘਰ ਖੁਸ਼ੀਆਂ ਆ ਜਾਣਗੀਆਂ, ਬਰਕਤ ਵਾਸ ਕਰੇਗੀ, ਕਿਉਂਕਿ ਉਹਨਾਂ ਨੂੰ ਮਾਤਾ ਦੀ ਅਹਿਮੀਅਤ ਦਾ ਪਤਾ ਲੱਗਾ ਕਿ ਕਿਸ ਤਰ੍ਹਾਂ ਜੇ ਘਰ ਦਾ ਇੱਕ ਜੀਅ ਵੀ ਰੱਬ ਦਾ ਨਾਂ ਲੈਂਦਾ ਹੋਵੇ ਤਾਂ ਉੱਥੇ ਰੱਬ ਵਾਸ ਕਰਦਾ ਹੈ, ਪਰਮਾਤਮਾ ਵਾਸ ਕਰਦਾ ਹੈ, ਖੁਸ਼ੀਆਂ ਘਰ ਸੁੱਖ ਸਮਰਿੱਧੀ ਵਾਸ ਕਰਦੀ ਹੈ। ਤਾਂ ਸਾਧ ਸੰਗਤ ਜੀ, ਸਾਨੂੰ ਵੀ ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਕੀਤਾ ਹੋਇਆ ਦਾਨ ਪੁੰਨ, ਸੇਵਾ, ਸਿਮਰਨ ਜਿਹੜਾ ਹੈ ਉਹ ਕੰਮ ਆਉਂਦਾ ਹੈ। ਇਹ ਬਹੁਤ ਜ਼ਰੂਰੀ ਹੈ। ਦਾਨ ਪੁੰਨ ਕਰਦੇ ਰਿਹਾ ਕਰੋ। ਕਿਸੇ ਬੇਜ਼ਬਾਨ, ਕਿਸੇ ਭੁੱਖੇ ਦਾ ਢਿੱਡ ਭਰਨਾ ਬਹੁਤ ਵੱਡਾ ਪੁੰਨ ਦਾ ਕੰਮ ਹੈ, ਜੋ ਤੁਹਾਡੇ ਘਰ ਦੀ ਬਰਕਤ ਨੂੰ ਦੁੱਗਣਾ ਚੌਗੁਣਾ ਕਰ ਦਿੰਦਾ ਹੈ। ਖੁਸ਼ੀਆਂ, ਸੁੱਖ ਸਮਰਿੱਧੀ ਤੁਹਾਡੇ ਘਰ ਵਾਸ ਕਰਦੀ ਹੈ। ਇਸ ਲਈ ਪਰਮਾਤਮਾ ਦਾ ਨਾਮ ਜਪਿਆ ਕਰੋ, ਸੇਵਾ ਸਿਮਰਨ ਹੱਥੀਂ ਕਰਿਆ ਕਰੋ। ਕੀਤਾ ਹੋਇਆ ਦਾਨ ਵੱਧ ਤੋਂ ਵੱਧ ਫਲ ਦਿੰਦਾ ਹੈ। ਇਹੀ ਸਾਡਾ ਜਿਹੜਾ ਕੰਮ ਹੈ।
ਆਉਣਾ ਹੈ, ਇਹੀ ਸਾਡੇ ਨਾਲ ਜਾਣਾ ਹੈ, ਹੋਰ ਸਾਡੇ ਨਾਲ ਕੋਈ ਵੀ ਚੀਜ਼ ਨਹੀਂ ਜਾਣੀ। ਅਸੀਂ ਜਿੰਨਾ ਮਰਜ਼ੀ ਧਨ ਇਕੱਠਾ ਕਰ ਲਈਏ, ਤਿਜੋਰੀਆਂ ਭਰ ਭਰ ਕੇ ਰੱਖ ਲਈਏ, ਉਹ ਸਾਡੇ ਨਾਲ ਨਹੀਂ ਜਾਣਾ ਹੈ। ਫਿਰ ਅੱਜ ਤੋਂ ਹੀ ਅਸੀਂ ਨਾਮ ਜਪਣਾ ਸ਼ੁਰੂ ਕਰੀਏ ਅਤੇ ਦਾਨ ਪੁੰਨ ਕਰਨਾ ਸ਼ੁਰੂ ਕਰ ਦਈਏ। ਸਾਧ ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਅਤੇ ਜਿਹੜੇ ਚੈਨਲ ਤੇ ਨਵੇਂ ਆਏ ਹਨ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।